ਮਹਾਰਾਜ ਜੀ ਗੁਰਬਾਣੀ ਦੇ ਵਿੱਚ ਕਥਨ ਕਰਦੇ ਹਨ, ਜਾ ਕੀ ਸੇਵਾ ਨਵ ਨਿਧ ਪਾਵੈ। ਵੀ ਹੇ ਭਾਈ, ਜਿਸ ਪਰਮਾਤਮਾ ਦੀ, ਜਿਸ ਵਾਹਿਗੁਰੂ ਦੀ ਸੇਵਾ ਕਰਕੇ, ਟਹਿਲ ਕਰਕੇ, ਨਾਮ ਜਪ ਕਰਕੇ ਤੂੰ ਨਵ ਨਿਧ ਪਾ, ਨੌ ਨਿਧੀਆਂ ਪਾਉਂਦਾ ਵਾ ਔਰ ਪਾਵੇਂਗਾ। ਤਾ ਸਿਉ ਮੂੜਾ ਮਨ ਨਹੀਂ ਲਾਵੈ। ਉਸ ਵਾਹਿਗੁਰੂ ਦੇ ਨਾਲ, ਉਸ ਪਰਮਾਤਮਾ ਦੇ ਨਾਲ ਹੇ ਮੂਰਖ, ਹੇ ਮੂਰਖ ਜੀਵ, ਤੂੰ ਮਨ ਨਹੀਂ ਲਾਉਂਦਾ, ਚਿੱਤ ਨਹੀਂ ਲਾਉਂਦਾ, ਨਾਮ ਨਹੀਂ ਜਪਦਾ। ਸਾਧ ਸੰਗਤ ਜੀ, ਨੌ ਨਿਧੀਆਂ ਤੋਂ ਭਾਵ ਨੰਬਰ ਇੱਕ ਪਦਮ, ਸੋਨਾ ਚਾਂਦੀ। ਨੰਬਰ ਦੋ ਮਹਾਪਦਮ, ਹੀਰੇ ਜਵਾਹਰਾਤ। ਨੰਬਰ ਤਿੰਨ ਮਕਰ, ਸ਼ਾਸਤਰ ਵਿੱਦਿਆ ਦੀ ਪ੍ਰਾਪਤੀ ਔਰ ਮਾਣ। ਨੰਬਰ ਚਾਰ ਕੱਛਪ, ਕੱਪੜੇ ਦਾਣੇ ਦੀ ਸੌਦਾਗਰੀ। ਨੰਬਰ ਪੰਜ ਮੁਕੰਦ, ਰਾਗ ਆਦਿ ਹੁਨਰਾਂ ਦੀ ਪ੍ਰਾਪਤੀ। ਨੰਬਰ ਛੇ ਕੁੰਦ, ਸੋਨੇ ਦੀ ਸੌਦਾਗਰੀ। ਨੰਬਰ ਸੱਤ ਨੀਲ, ਮੋਤੀ ਮੂੰਗੇ ਦੀ ਪ੍ਰਾਪਤੀ। ਨੰਬਰ ਅੱਠ ਵਰਚ, ਭਾਵ ਹਾਥੀ ਘੋੜੇ। ਨੰਬਰ ਨੌ ਸ਼ੰਖ, ਸੋਹਣੇ ਖਾਣੇ ਤੇ ਕੱਪੜੇ।